ਆਪ ਜੀ ਨਾਲ ਇੱਕ ਛੋਟੀ ਜਿਹੀ ਵਿਚਾਰ ਸਾਂਝੀ ਕਰਨੀ ਸੀ। ਮਹਾਂਪੁਰਖ ਸਦਾ ਕੀਰਤਨ ਵਿੱਚ ਵੀ ਬਾਰ-ਬਾਰ ਕਹਿੰਦੇ ਨੇ ਨਾਮ ਜਪਣਾ ਚਾਹੀਦਾ ਹੈ। ਕਿਉਂ ਕਹਿ ਰਹੇ ਨੇ? ਸ਼ਾਇਦ ਆਪਾਂ ਨੂੰ ਅਜੇ ਤੱਕ ਸਮਝ ਹੀ ਨਹੀਂ ਲੱਗੀ। ਨੇ ਸਾਰੇ ਹੁਣ ਬੋਲ ਰਹੇ ਨੇ ਕਿ ਅੱਗੇ ਬੜਾ ਸਮਾਂ ਜਿਹੜਾ ਹੈ ਭਿਆਨਕ ਹੈ, ਤੇ ਮਹਾਂਪੁਰਖ 2018 ਤੋਂ ਲਗਾਤਾਰ ਬੋਲ ਰਹੇ ਨੇ। ਜਿਹੜੀਆਂ ਗੱਲਾਂ ਉਹ ਸਾਨੂੰ ਦੱਸਦੇ ਨੇ ਉਹ ਪੂਰੀਆਂ ਹੋਣ ਜਾ ਰਹੀਆਂ ਨੇ। ਇਸ ਕਰਕੇ ਮੈਂ ਆਪ ਜੀ ਨਾਲ ਇੱਕ ਬੇਨਤੀ ਕਰਨੀ ਸੀ ਕਿ YouTube ਦਾ ਜੋ ਚੈਨਲ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੁਹਾਨੂੰ ਬੜੀ ਲੋੜ ਪੈਣੀ ਆ। ਚੈਨਲ ਦਾ ਨਾਂ ਹੈ ਸਨੌਰ ਸਾਹਿਬ। ਐਸਾ ਅਰਜੈਂਟ ਮੈਸੇਜ ਆਏਗਾ ਤੁਹਾਡੇ ਕੋਲ, ਕਿਸੇ ਵੇਲੇ ਮਹਾਰਾਜ ਨੂੰ ਕੋਈ ਮੈਸੇਜ ਕਰਨਾ ਪੈ ਜੇ ਐਮਰਜੈਂਸੀ, ਫਿਰ ਤੁਹਾਡੇ ਕੋਲ ਮੈਸੇਜ ਚੱਲ ਜਿਆ ਕਰੇ। ਇਸ ਕਰਕੇ ਸਾਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਤੁਹਾਨੂੰ ਔਖੀ ਵੇਲੇ ਕੋਈ ਸੰਦੇਸ਼ਾ ਦੇਣਾ ਪੈ ਗਿਆ ਤੁਹਾਡੇ ਤੱਕ ਪਹੁੰਚ ਜਾਵੇਗਾ। ਇਸ ਕਰਕੇ ਮੈਂ ਆਪ ਜੀ ਨਾਲ ਇਹ ਬੇਨਤੀ ਕਿਉਂ ਕੀਤੀ, ਸਮਾਂ ਅੱਗੇ ਬਹੁਤ ਮਾੜਾ ਆ ਰਿਹਾ ਹੈ, ਤੁਹਾਨੂੰ ਲੋੜ ਪੈਣੀ ਜੋ, ਤੇ ਇਹ ਅੱਜ ਸਾਡੀ ਗੱਲ ਯਾਦ ਰੱਖ ਲਿਓ। ਬਾਬਾ ਜੀ ਨੂੰ ਤੇ ਕੋਈ ਫਾਇਦਾ ਨਹੀਂ, ਪਰ ਮੈਂ ਤੁਹਾਨੂੰ ਇਸ ਕਰਕੇ ਦੱਸ ਰਿਹਾ ਕਿ ਤੁਹਾਨੂੰ ਬੜਾ ਜ਼ਰੂਰੀ ਮੈਸੇਜ ਕਿਸੇ ਵੇਲੇ ਆਉਣਾ ਹੈ ਤੇ ਉਦੋਂ ਤੁਹਾਨੂੰ ਲੋੜ ਪੈਣੀ ਹੈ ਇਸ ਚੈਨਲ ਦੀ। ਤੇ ਇਸ ਕਰਕੇ ਗੁਰੂ ਮਹਾਰਾਜ ਕਿਰਪਾ ਕਰਨ, ਜਿਵੇਂ ਹੁਣ ਜਹਾਜ਼ ਡਿੱਗ ਰਹੇ ਆ ਨਾ, ਤੇ ਮਹਾਰਾਜ ਨੇ ਕੋਈ ਗੱਲ ਦੱਸਣੀ ਹੋਵੇ ਤੁਹਾਨੂੰ ਕਿ ਇੰਨੀ ਡੇਟ ਤੋਂ ਇੰਨੀ ਡੇਟ ਤੱਕ ਟਰੈਵਲ ਨਹੀਂ ਕਰਨਾ।